सरफरोशी की तमन्ना अब हमारे दिल में है, देखना है जोर कितना बाज़ुए कातिल में है। ਦੋਸਤੋ, ਇਹ ਸ਼ੇਅਰ ਭਗਤ ਸਿੰਘ ਕਦੇ ਗਾਇਆ ਕਰਦੇ ਸੀ ਤੇ ਅੱਜ ਅਸੀਂ ਜਿਹੜੀ ਜਗ੍ਹਾ ਤੇ ਖੜ੍ਹੇ ਹੋਏ ਹਾਂ, ਇਹ ਭਗਤ ਸਿੰਘ ਦੀ ਜਗ੍ਹਾ ਹੈ। ਇਹ ਉਹ ਜਗ੍ਹਾ ਹੈ ਜਿੱਥੇ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਲਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਅਸੀਂ ਖੜ੍ਹੇ ਹਾਂ ਪਾਕਿਸਤਾਨ ਦੇ ਸ਼ਹਿਰ ਲਾਹੌਰ ਦੇ ਸ਼ਾਦਮਾਨ ਚੌਂਕ ਦੇ ਵਿੱਚ। ਪਰ ਕਿਉਂਕਿ ਇਹ ਹੁਣ ਪਾਕਿਸਤਾਨ ਦੇ ਵਿੱਚ ਆ ਗਿਆ ਤੇ ਪਾਕਿਸਤਾਨ ਦੇ ਵਿੱਚ ਪਤਾ ਨਹੀਂ ਕੀ ਕਾਰਨ ਹੈ ਕਿ ਸ਼ਹੀਦ ਭਗਤ ਸਿੰਘ ਨੂੰ ਮਾਨਤਾ ਨਹੀਂ ਦਿੱਤੀ ਗਈ ਤੇ ਇਸ ਚੌਂਕ ਦਾ ਨਾਂ ਜਿਹੜਾ ਹੈਗਾ ਉਹ ਸ਼ਹੀਦ ਭਗਤ ਸਿੰਘ ਚੌਂਕ ਨਹੀਂ ਰੱਖਿਆ ਗਿਆ। ਹਾਲਾਂਕਿ ਜੋ ਪਾਕਿਸਤਾਨ ਦੀ ਜੋ ਲਾਹੌਰ ਦੀ ਹਾਈ ਕੋਰਟ ਹੈ, ਉਹਦੇ ਵੱਲੋਂ ਵੀ ਇਹਦਾ ਨਾਂ ਰੱਖਣ ਦੇ ਉੱਤੇ, ਸ਼ਹੀਦ ਭਗਤ ਸਿੰਘ ਦਾ ਨਾਂ ਰੱਖਣ ਦੇ ਉੱਤੇ ਅਸੀਂ ਮੋਹਰ ਲਗਾ ਦਿੱਤੀ ਗਈ ਸੀ। ਪਰ ਫਿਰ ਇੱਥੇ ਕੁਝ ਮੌਲਵੀ ਸਾਹਿਬ ਨੇ, ਕੁਝ ਹੋਰ, ਕਿਉਂਕਿ ਹਰ ਤਰ੍ਹਾਂ ਦੇ ਲੋਕ ਹਰ ਜਗ੍ਹਾ ਹੁੰਦੇ ਨੇ, ਤਾਂ ਉਹਨਾਂ ਨੇ ਜਿਹੜਾ ਸੀਗਾ ਇੱਥੇ ਇਤਰਾਜ਼ ਜਤਾਇਆ ਤੇ ਇਹਦਾ ਨਾਂ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਚੌਂਕ ਨਹੀਂ ਰੱਖਿਆ ਗਿਆ। ਤੇ ਜਿੱਥੇ ਅਸੀਂ ਖੜ੍ਹੇ ਹਾਂ, ਇਹਦੇ ਮਗਰਲੇ ਪਾਸੇ ਜਿਹੜੀ ਹੈਗੀ ਆ ਉਹ ਸੈਂਟਰਲ ਜੇਲ੍ਹ ਹੈਗੀ ਆ। ਅਸੀਂ ਉਹ ਜੇਲ੍ਹ ਤੁਹਾਨੂੰ ਨਹੀਂ ਦਿਖਾ ਸਕਦੇ। ਤਾਂ ਗੱਲ ਇਹ ਹੈ ਕਿ ਜਿਹੜਾ ਫਾਂਸੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਦਿੱਤੀ ਗਈ ਸੀ ਤੇ ਜੇਲ੍ਹ ਦਾ ਜਿਹੜਾ ਪ੍ਰੀਮਿਸਿਸ ਸੀਗਾ ਉਸ ਵੇਲੇ ਉਹ ਵੱਡਾ ਸੀਗਾ ਤੇ ਹੁਣ ਜਿਹੜਾ ਪ੍ਰੀਮਿਸਿਸ ਹੈ ਜੇਲ੍ਹ ਦਾ ਛੋਟਾ ਹੋ ਗਿਆ। ਤੇ ਇਸ ਕਰਕੇ ਜਿਹੜਾ ਇਹ ਚੌਂਕ ਹੈ, ਜਿਹੜੀ ਉਹ ਸ਼ਹੀਦੀ ਵਾਲੀ ਜਗ੍ਹਾ ਹੈਗੀ ਹੈ, ਉਹ ਜਿਹਨੂੰ ਫਾਂਸੀ ਤਖਤਾ ਕਹਿੰਦੇ ਆ, ਉਹ ਹੁਣ ਜੇਲ੍ਹ ਤੋਂ ਬਾਹਰ ਹੈ ਤੇ ਇਹ ਜਗ੍ਹਾ ਹੈਗੀ ਆ ਉਹ। ਤੇ ਸਾਨੂੰ ਇਹ ਇੱਕ ਖੁਸ਼ਨਸੀਬੀ ਮੰਨੋ ਕਿ ਸਾਨੂੰ ਇੱਥੇ ਉਹ ਜਗ੍ਹਾ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜਿੱਥੇ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਜੋ ਵੀ ਦੋਸਤ, ਸਾਥੀ, ਪੰਜਾਬੀ, ਭਾਰਤੀ ਪਾਕਿਸਤਾਨ ਦੇ ਵਿੱਚ ਲਾਹੌਰ ਆਵੇ ਤਾਂ ਇੱਥੇ ਜ਼ਰੂਰ ਆ ਕੇ ਨਤਮਸਤਕ ਹੋ ਕੇ ਜਾਵੇ, ਤਾਂ ਕਿ ਪਾਕਿਸਤਾਨ ਸਰਕਾਰ ਨੂੰ ਜਿਹੜਾ ਹੈਗਾ ਇਹ ਪਤਾ ਲੱਗੇ ਕਿ ਅਸੀਂ ਜਿਹੜੇ ਹੈਗੇ ਸਾਡੇ ਦਿਲਾਂ ਦੇ ਵਿੱਚ ਸ਼ਹੀਦ ਹਲੇ ਵੀ ਵੱਸਦੇ ਨੇ। ਸ਼ਹੀਦ ਜਿਹੜੇ ਹੈਗੇ ਆ ਕੌਮਾਂ ਦਾ ਸਰਮਾਇਆ ਹੁੰਦੇ ਨੇ। ਤੇ ਤਾਂ ਹੋ ਸਕਦਾ ਹੈ ਆਪਣੇ ਇਸ ਗੱਲ ਦੇ ਨਾਲ ਜਦੋਂ ਆਪਾਂ ਨਤਮਸਤਕ ਹੋਵਾਂਗੇ ਤਾਂ ਪਾਕਿਸਤਾਨ ਸਰਕਾਰ ਦੇ ਜਾਂ ਇੱਥੋਂ ਦੇ ਜਿਹੜੇ ਕੁਝ ਕੱਟੜ ਲੋਕ ਹੈਗੇ ਨੇ, ਜਿਹੜਾ ਵਿਰੋਧ ਕਰਦੇ ਹੈਗੇ ਨੇ ਕਿ ਸ਼ਹੀਦ ਭਗਤ ਸਿੰਘ ਦਾ ਬੁੱਤ, ਸ਼ਹੀਦ ਭਗਤ ਸਿੰਘ ਦਾ ਨਾਂ ਦਾ ਇਹ ਚੌਂਕ ਨਹੀਂ ਬਣਨਾ ਚਾਹੀਦਾ, ਹੋ ਸਕਦਾ ਹੈ ਉਹਨਾਂ ਦੇ ਦਿਲਾਂ ਦੇ ਵਿੱਚ ਵੀ ਰਹਿਮ ਆਵੇ ਤੇ ਆਪਾਂ ਇਸ ਚੌਂਕ ਦਾ ਨਾਂ ਸ਼ਹੀਦ ਭਗਤ ਸਿੰਘ ਚੌਂਕ ਰੱਖਣ ਦੇ ਵਿੱਚ ਕਾਮਯਾਬ ਹੋ ਸਕੀਏ। ਤਾਂ ਦੋਸਤੋ, ਜਿਹੜਾ ਵੀ ਸਾਥੀ ਲਾਹੌਰ ਆਵੇ ਤੇ ਉਹ ਜ਼ਰੂਰ ਇਸ ਜਿਹੜਾ ਹੈਗਾ ਆ ਕੇ ਜਾਵੇ, ਨਤਮਸਤਕ ਹੋ ਕੇ ਜਾਵੇ। ਤਾਂ ਬਾਕੀ ਪਾਕਿਸਤਾਨ ਦੇ ਬਾਰੇ ਜਿਹੜੀਆਂ ਆਪਣੇ ਮਨਾਂ 'ਚ ਧਾਰਨਾ ਬਣੀਆਂ ਨੇ ਕਿ ਭਾਰਤੀਆਂ ਨਾਲ ਇਸ ਤਰ੍ਹਾਂ ਦਾ ਬਿਹੇਵ ਕੀਤਾ ਜਾਂਦਾ, ਇੱਦਾਂ ਦਾ ਕੁਝ ਨਹੀਂ ਹੈ। ਅਸੀਂ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈਗਾ ਇੱਥੇ ਲਾਹੌਰ ਦੇ ਵਿੱਚ ਹੈਗੇ ਹਾਂ ਤੇ ਬੜੇ ਲੋਕਾਂ ਨੇ ਜਿਹੜਾ ਪਿਆਰ ਦਿੱਤਾ, ਸਤਿਕਾਰ ਦਿੱਤਾ, ਮੁਹੱਬਤ ਦਿੱਤੀ ਹੈਗੀ ਹੈ। ਤੇ ਅਸੀਂ ਚੰਗੇ ਮਾੜੇ ਲੋਕ ਜਿਹੜੇ ਹੈਗੇ ਹਰ ਜਗ੍ਹਾ ਤੇ ਹੁੰਦੇ ਨੇ, ਉਹ ਚਾਹੇ ਆਪਣਾ ਭਾਰਤ ਹੋਵੇ, ਉਹ ਚਾਹੇ ਪਾਕਿਸਤਾਨ ਹੋਵੇ। ਤੇ ਪਰ ਸਾਨੂੰ ਜਿੰਨੇ ਲੋਕ ਮਿਲੇ ਨੇ, ਜ਼ਿਆਦਾਤਰ ਉਹ ਚੰਗੇ ਲੋਕ ਹੀ ਮਿਲੇ ਨੇ। ਤੇ ਦੋਸਤੋ, ਆਹ ਇੱਕ ਵਾਰੀ ਜਗ੍ਹਾ ਚੰਗੀ ਤਰ੍ਹਾਂ ਦੇਖ ਲਓ। ਇਹ ਹੈ ਉਹ ਜਗ੍ਹਾ ਜਿੱਥੇ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਕੀਤਾ ਗਿਆ ਸੀ। ਤੇ ਜਿਹੜੇ ਸਾਥੀ ਆ ਸਕਦੇ ਨੇ, ਫਿਜ਼ੀਕਲੀ ਆ ਕੇ ਦੇਖ ਸਕਦੇ ਨੇ, ਉਹ ਫਿਜ਼ੀਕਲੀ ਆ ਕੇ ਦੇਖਣ, ਤੇ ਜਿਹੜੇ ਨਹੀਂ ਆ ਕੇ ਦੇਖ ਸਕਦੇ, ਉਹ ਇਸ ਵੀਡੀਓ ਨੂੰ ਦੇਖਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਭਾਰਤੀਆਂ ਕੋਲ, ਪੰਜਾਬੀਆਂ ਕੋਲ ਪਹੁੰਚਾਉਣ, ਤਾਂ ਕਿ ਉਹ ਵੀ ਨਤਮਸਤਕ ਹੋ ਸਕਣ। ਤਾਂ ਦੋਸਤੋ, ਜੁੜੇ ਰਹੋ ਨਾਲ, ਅੱਗੇ ਤੁਹਾਨੂੰ ਹੋਰ ਪਾਕਿਸਤਾਨ ਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆਪਣੇ ਭਾਰਤ ਦੇ ਨਾਲ ਜੁੜੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜੁੜੇ ਰਹੋ ਨਾਲ ਦੋਸਤੋ, ਸ਼ੁਕਰੀਆ।